ਆਓ ਨਾ, ਰੇਸ਼ਮ, ਡਾਕਟਰ ਜੀ ਨਾਲ ਆਓ ਤੁਸੀਂ।
ਮੈਂ ਇਹਨਾਂ ਦੋਵਾਂ ਦੀ ਲੜਾਈ ਹੋਈ ਆ ਤੇ ਮੈਂ ਲੜਾਈ ਨਹੀਂ ਵੀ ਮਾਂ ਪਿਓ ਕਿੱਦਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ, ਕਿੱਦਾਂ ਐਡਮਿਸ਼ਨ ਦਿੱਤੀਆਂ ਹੋਣਗੀਆਂ ਸਕੂਲ ਦੇ ਵਿੱਚ। ਤੁਹਾਡੀ ਤਸੱਲੀ ਹੋਣੀ ਚਾਹੀਦੀ ਹੈ, ਉਹਦੇ ਲਈ ਆਪਾਂ
ਇੱਕ ਚੀਜ਼ ਆ, ਜਿਹੜੀ ਪ੍ਰਿੰਸੀਪਲ ਨਾ ਆਪਣੇ ਸ਼ਬਦਾਂ ਦੇ ਵਿੱਚ ਆਪ ਹੀ ਫਸ ਗਈ ਹੈ। ਇੱਕ ਪਾਸੇ ਕਹਿ ਰਹੀ ਹੈ ਕਿ ਮੈਂ ਪੇਪਰ ਨਹੀਂ ਲਵਾਈ।
ਬੇਦੀ ਸਾਹਿਬ ਨੂੰ ਪਤਾ, ਬੇਦੀ ਭਾਈ, ਸਕੂਲ 8ਵੀਂ ਤੱਕ ਨੇ, ਪਰ ਉੱਥੇ 10ਵੀਂ ਦੀਆਂ ਕਲਾਸਾਂ ਵੀ ਲੱਗਦੀਆਂ, ਪਲੱਸ 1 ਦੀਆਂ ਲੱਗਦੀਆਂ, ਪਲੱਸ 2 ਦੀਆਂ ਵੀ ਲੱਗਦੀਆਂ। ਨੂੰ ਆਪਾਂ ਸ਼ਾਮਲ ਕਰਨਾ ਆਪਣੀ ਸੁਸਾਇਟੀ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਾਂ ਕੁਝ ਵਿਚਾਰ ਕਰਨੇ ਆ ਕਿ ਜਿਵੇਂ ਪਿੱਛੇ ਜਿਹੇ ਹਰਦੇਵ ਪ੍ਰਿੰਸ ਜੀ ਨਾਲ ਹੋਇਆ, ਸਾਡੇ ਹੋਰ ਵੀ ਇੱਕ ਦੋ ਪੱਤਰਕਾਰਾਂ ਦੇ ਨਾਲ ਹੋਇਆ। ਚਲੋ ਇਹਨਾਂ ਦੀ ਸੁਣਾਂਗੇ ਪਹਿਲਾਂ ਵੀ ਇਹਨਾਂ ਨੂੰ ਕੀ ਪ੍ਰੋਬਲਮ ਸੀਗੀ, ਤੇ ਕਿਉਂਕਿ ਦੋ ਪੱਖੀ ਗੱਲ ਹੁੰਦੀ ਹੁੰਦੀ ਹੈ, ਕਈ ਬੰਦੇ ਕਹਿੰਦੇ ਵੀ ਹਰਦੇਵ ਪ੍ਰਿੰਸ ਗਲਤ ਆ ਤੇ ਕਈ ਬੰਦੇ ਕਹਿੰਦੇ ਵੀ ਹਰਦੇਵ ਪ੍ਰਿੰਸ ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਸੁਣਾਂਗੇ ਵੀ ਇਹਨਾਂ ਦਾ ਕੀ ਕਹਿਣਾ, ਕੀ ਗੱਲ ਕੀ ਹੋਈ ਸੀ ਹਰਦੇਵ ਜੀ ਸਾਰੀ।
ਆਪਣਾ ਸੌਰੀ, ਮੈਂ ਆਹ ਲਾ ਲਓ ਜਨਰਲ ਸੈਕਟਰੀ ਸਾਹਿਬ।
ਠੀਕ, ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਭਗਤ ਸਾਹਿਬ, ਅੱਜ ਛੇਹਰਟੇ ਜਿਹੜੀ ਮੀਟਿੰਗ ਕੀਤੀ, ਕੀ ਕਹਿਣਾ ਚਾਹੋਗੇ?
ਅੱਜ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਦੀ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਆ, ਅੱਜ ਵੀ ਛੇਹਰਟੇ ਦੇ ਜਿਹੜੇ ਮੁੱਖ ਦਫ਼ਤਰ ਵਿਖੇ ਸਮੂਹ ਪੱਤਰਕਾਰ ਤੋਂ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਦੀ ਇੱਕ ਅਹਿਮ ਮੀਟਿੰਗ ਕੀਤੀ ਗਈ ਆ। ਜੇ ਮੀਟਿੰਗ ਸੁਸਾਇਟੀ ਦੇ ਸਰਪ੍ਰਸਤ ਸਰਦਾਰ ਰੇਸ਼ਮ ਸਿੰਘ ਜੀ ਤੇ ਚੇਅਰਮੈਨ ਜਤਿੰਦਰ ਸਿੰਘ ਬੇਦੀ ਜੀ ਦੀ ਇਹਨਾਂ ਦਿਸ਼ਾ ਨਿਰਦੇਸ਼ ਅਗਵਾਈ ਦੇ ਹੇਠ ਅੱਜ ਜਿਹੜੀ ਮੀਟਿੰਗ ਕੀਤੀ ਗਈ ਆ, ਤੇ ਇਹ 'ਚ ਕੁਛ ਨਵੇਂ ਪੱਤਰਕਾਰ ਜਿਹੜੇ ਸਾਡੇ ਸੁਸਾਇਟੀ 'ਚ ਸ਼ਾਮਲ ਹੋਏ ਨੇ, ਉਹਨਾਂ ਨੂੰ ਮੈਂ ਜੀ ਆਇਆਂ ਵਧਾਈ ਦੇਣਾ ਤੇ ਕੁਝ ਅੱਜ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ ਨੇ ਤੇ ਕਾਫੀ ਲੰਬੀ ਲਿਸਟ, ਨਾਮ ਸਾਰਿਆਂ ਨੂੰ ਮੈਂ, ਜਿਹੜੇ ਵੀ ਨਵੇਂ ਅਹੁਦੇਦਾਰੀਆਂ ਬਣੀਆਂ ਆ, ਸਾਰਿਆਂ ਨੂੰ ਮੈਂ ਵਧਾਈ ਦੇਣਾ ਤੇ ਇੱਕ ਵਿਸ਼ਵਾਸ ਦਿਵਾਉਣਾ ਸਮੂਹ ਪੱਤਰਕਾਰ ਭਾਈਚਾਰੇ ਨੂੰ ਵੀ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਪੱਤਰਕਾਰਾਂ ਦੇ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ। ਪੱਤਰਕਾਰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ, ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਹੋਣ ਦਿੱਤਾ ਜਾਊਗਾ। ਆ ਦੂਜੇ ਤੀਜੇ ਦਿਨ ਕੋਈ ਨਾ ਕੋਈ ਜਿਹੜਾ ਬਿਆਨ ਦਿੰਦੇ ਨੇ ਵੀ ਪੱਤਰਕਾਰ ਗੋਦੀ ਮੀਡੀਆ ਕੁਛ ਬੋਲਦੇ ਨੇ, ਉਹਨਾਂ ਦੀ ਬੋਲਤੀ ਬੰਦ ਕਰ ਦੇਵਾਂਗੇ। ਤੇ ਇੱਕ ਸਾਡੇ ਵੈਬ ਚੈਨਲ ਵਾਲੇ ਵੀਰ ਆ, ਉਹਨਾਂ ਵਾਸਤੇ ਵੀ ਅੱਜ ਸਾਡੇ ਜਨਰਲ ਸੈਕਟਰੀ ਰੰਧਾਵਾ ਸਾਹਿਬ ਨੇ ਵੀ ਡਿਸਕਸ ਕਾਫੀ ਸਾਡੀ ਸਰਪ੍ਰਸਤ, ਚੇਅਰਮੈਨ, ਸਾਰੇ ਅਹੁਦੇਦਾਰਾਂ 'ਚ ਹੋਈ ਆ। ਉਹਨਾਂ ਲਈ ਵੀ ਇੱਕ ਜਿਹੜੀ ਅਸੀਂ ਜਿਹੜੀ ਮੰਗ ਆ ਸੀਐਮ ਸਾਹਿਬ ਕੋਲ ਲੈ ਕੇ ਜਾ ਰਹੇ। ਹੁਣ ਇਲੈਕਸ਼ਨ ਆ ਰਹੀਆਂ ਨੇ, ਜਿਹਦੇ ਵੱਡੇ ਵੱਡੇ ਅਦਾਰਿਆਂ ਨੂੰ ਵੱਡੇ ਪੈਕੇਜ, ਰਾਜਨੀਤਿਕ ਜਿਹੜੇ ਵੱਡੇ ਵੱਡੇ ਪੈਕੇਜ ਦਿੱਤੇ ਜਾ ਰਹੇ ਨੇ। ਵੈਬ ਚੈਨਲ ਕੀ ਗੱਲ, ਇਹਨਾਂ ਦਾ ਕੋਈ ਪਰਿਵਾਰ ਨਹੀਂ, ਬੱਚੇ ਨਹੀਂ ਜਿਹੜਾ ਦਿਨ ਰਾਤ ਕੰਮ ਕਰਦੇ ਆ? ਮੈਂ ਇਹਨਾਂ ਰਾਜਨੀਤਿਕ ਲੀਡਰਾਂ ਨੂੰ ਦੱਸ ਦੇਵਾਂ ਵੀ ਜਦੋਂ ਜਿਹੜੇ ਸਾਡੇ ਆ ਤੁਸੀਂ ਵੈਬ ਚੈਨਲ ਵਾਲੇ ਵੀਰ ਨੇ, ਤੁਸੀਂ ਜਿਹੜੇ ਵੱਡੀਆਂ ਐਡ ਜਿਨ੍ਹਾਂ ਨੂੰ ਐਡਾਂ ਦੇ ਰਹੇ ਹੋ, ਉਹਨਾਂ ਦੇ ਅਗਲੇ ਦਿਨ ਅਖਬਾਰ ਪੜ੍ਹਨੀ ਹੁੰਦੀ ਆ, 4 ਘੰਟੇ ਬਾਅਦ ਜਾਂ ਕੋਈ ਚੈਨਲ ਤੇ ਪ੍ਰਕਾਸ਼ ਖਬਰ ਹੋਣੀ ਹੁੰਦੀ ਆ। ਇਹ ਤੁਸੀਂ ਘਰ ਗੱਡੀ 'ਚ ਬਹਿੰਦੇ ਹੋ ਤੇ ਤੁਹਾਡੇ WhatsApp ਤੇ ਉਦੋਂ ਹੀ ਸਾਡੇ ਵੈਬ ਚੈਨਲ ਵਾਲੇ ਤੁਹਾਨੂੰ ਖਬਰ ਪ੍ਰਕਾਸ਼ ਕਰ ਦਿੰਦੇ ਨੇ। ਇਸ ਕਰਕੇ ਮੇਰੇ ਵੀਰੋ, ਜਿਹੜੇ ਤੁਸੀਂ 10-10 ਲੱਖ ਦੇਣ ਡੇ, 10-10 ਹਜ਼ਾਰ ਸਾਡੇ ਵੈਬ ਚੈਨਲ ਦਿਓ, ਇਹਨਾਂ ਦਾ ਰੁਜ਼ਗਾਰ ਆ, ਇਹਨਾਂ ਦੇ ਵੀ ਬੱਚੇ, ਇਹਨਾਂ ਦਾ ਵੀ ਘਰ ਆਟਾ ਪਵੇ। ਸੋ ਜੇ ਸਾਡੇ ਰਾਜਨੀਤਿਕ ਜੇ ਵੈਬ ਚੈਨਲ ਵਾਲਿਆਂ ਨਾਲ ਮਤਰੇਈ ਮਾਂ ਨਾਲ ਸਲੂਕ ਕਰਨਗੇ ਤਾਂ ਅਸੀਂ ਖੁਦ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਜਿਹੜਾ ਇਹਨਾਂ ਦਾ ਬਾਈਕਾਟ ਕਰੇਗੀ।
ਜਿਹੜੇ ਨਿਯੁਕਤੀਆਂ ਪੱਤਰ ਦਿੱਤੇ ਗਏ ਨੇ, ਕਿੰਨੇ ਸਮੇਂ ਲਈ ਦਿੱਤੇ ਗਏ ਨੇ?
ਇੱਕ ਸਾਲ ਵਾਸਤੇ ਜਿਹੜੀ ਨਿਯੁਕਤੀਆਂ ਕੀਤੀਆਂ ਗਈਆਂ ਨੇ ਸਮੂਹ ਅਹੁਦੇਦਾਰਾਂ ਦੀਆਂ ਜੀ।
ਓਕੇ। ਤੇ ਕਿਹੜੇ ਕਿਹੜੇ ਆਪਣਾ ਅੱਜ ਅਹੁਦੇਦਾਰਾਂ ਨੂੰ ਤੁਸੀਂ ਸਨਮਾਨਿਤ ਕੀਤਾ ਔਰ ਕੀ ਕੀ ਲਾਇਆ ਉਹਨਾਂ ਨੂੰ?
ਵੇਖੋ ਜੀ, ਅੱਜ ਮੈਂ ਦੱਸਿਆ ਜੀ, ਕਾਫੀ ਰਹਿਣ ਸਾਡੇ ਜਿਹੜੇ ਸਰਪ੍ਰਸਤੀ ਰੇਸ਼ਮ ਜੀ ਨੇ, ਇਹਨਾਂ ਨੂੰ ਜ਼ਿੰਮੇਵਾਰੀ ਕਾਫੀ ਟਾਈਮ ਦੀ ਮਿਲੀ ਜੀ। ਅੱਜ ਹੌਸਲਾ ਅਫਜ਼ਾਈ ਸਾਰਿਆਂ ਪੱਤਰਕਾਰਾਂ ਕੀਤੀ ਹੈ। ਸਾਡੇ ਚੇਅਰਮੈਨ ਜਤਿੰਦਰ ਬੇਦੀ ਜੀ, ਉਹਨਾਂ ਨੂੰ ਵੀ ਅੱਜ ਆਸ਼ੀਰਵਾਦ ਦੇਣ ਪਹੁੰਚੇ, ਸਾਰੇ ਪੱਤਰਕਾਰ ਭਾਈਚਾਰਾ ਪਹੁੰਚਿਆ ਸੀ। ਹੋਰ ਅਲੱਗ-ਅਲੱਗ ਸੀਨੀਅਰ ਵਾਈਸ ਚੇਅਰਮੈਨ ਸੁਰਿੰਦਰ ਵਿਰਦੀ ਜੀ, ਅਮਨ ਮਾਹਲ ਜੀ, ਸਾਡੇ ਜਨਰਲ ਆਪਣੇ ਸਕੱਤਰ ਨੇ, ਜਗਜੀਤ ਖਾਲਸਾ ਜੀ ਵੀ ਸਕੱਤਰ ਨੇ, ਸਾਰੇ ਕਾਫੀ ਅਹੁਦੇਦਾਰੀਆਂ ਦਿੱਤੀਆਂ ਗਈਆਂ। ਮੈਂ ਮਾਫੀ ਚਾਹੁੰਦਾ ਵੀ ਕਈ ਨਾਂ ਮੇਰੇ ਮੂੰਹ ਨਹੀਂ ਆ ਰਹੇ। ਧੰਨਵਾਦ। ਹਾਂਜੀ, ਹਾਂਜੀ।
ਸਰ, ਜਿਹੜੇ ਅੱਜ ਵੱਡੇ ਪੱਧਰ ਤੇ ਮੀਟਿੰਗ ਕੀਤੀ ਗਈ ਹੈ, ਉਹਦੇ ਵਿੱਚ ਜਿਹੜੇ ਮੈਂਬਰ, ਮੌਜੂਦਾ ਮੈਂਬਰ ਨਵੇਂ ਆਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ ਜੀ, ਜਿਹੜੇ ਸਾਡੇ ਨਵੇਂ ਮੈਂਬਰ ਕਮਲਜੀਤ ਜੀ, ਗੋਲਡੀ ਜੀ, ਆਪਣੇ ਕੁਛ ਹਰਦੇਵ ਪ੍ਰਿੰਸ ਜੀ ਤੇ ਕਾਫੀ ਆਪਣੇ ਖੁਸ਼ਬੂ ਸ਼ਰਮਾ ਜੀ ਔਰ ਸਿਮਰਨ, ਦਵਾਰਕਾ ਨਾਥ ਜੀ ਤੇ ਆਪਣਾ ਗੌਰਵ ਜੀ, ਕਾਫੀ ਪੱਤਰਕਾਰ ਜਿਹੜੇ ਭਰਾ ਨੇ ਅੱਜ ਸਾਡੇ ਛੇਹਰਟਾ ਵੈਲਫੇਅਰ ਸੋਸਾਇਟੀ ਦੇ ਮੈਂਬਰ ਬਣੇ ਆ, ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜੋ ਤੁਹਾਡੀਆਂ ਮੰਗਾਂ ਨੇ ਰੈਗੂਲਰ ਫੀਲਡ 'ਚ ਜਿਹੜੇ ਤੁਸੀਂ ਕੰਮ ਕਰ ਰਹੇ ਹੋ, ਜੇ ਤੁਹਾਨੂੰ ਕੱਲ੍ਹ ਨੂੰ ਕੋਈ ਵਧੀਕੀ ਜਾਂ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਧੱਕੇਸ਼ਾਹੀ ਹੁੰਦੀ ਆ, ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਜਿਹੜੀ ਤੁਹਾਡੇ ਨਾਲ ਖੜ੍ਹੀ ਆ। ਹਾਂਜੀ, ਇਸ ਤੋਂ ਇਲਾਵਾ ਜੀ ਇੱਕ ਹਰਦੇਵ ਪ੍ਰਿੰਸ ਦਾ ਮੈਟਰ ਸੀ ਜੀ, ਉਹ ਇੱਕ ਸਕੂਲ ਦੇ ਨਾਲ ਜਿਹੜਾ ਕਾਫੀ ਸਮੇਂ ਤੋਂ ਚੱਲ ਰਿਹਾ ਵਾ, ਜਿਹਦੇ 'ਚ ਛੇਹਰਟਾ ਪ੍ਰੈੱਸ ਵੈਲਫੇਅਰ ਸੋਸਾਇਟੀ ਜਿਹੜਾ ਲਗਾਤਾਰ ਉਹਦਾ ਸਾਥ ਦਿੰਦੀ ਆ ਰਹੀ ਆ। ਅੱਜ ਵੀ ਇੱਕ ਜਿਹੜੀ ਛੇਹਰਟਾ ਵੈਲਫੇਅਰ ਸੋਸਾਇਟੀ ਦੇ ਮੇਰੀ ਅਗਵਾਈ ਹੇਠ ਇੱਕ ਜਿਹੜੀ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਵਾ, ਉਹ ਜੀ ਇੱਕ ਹਫ਼ਤੇ ਦੇ ਵਿੱਚ ਜਿਹੜਾ ਵਾ ਹਰਦੇਵ ਪ੍ਰਿੰਸ ਨੂੰ ਇਨਸਾਫ ਦਿਵਾਵੇਗੀ ਤੇ ਪੱਤਰ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੂਗੀ। ਜੇ ਸਾਡਾ ਹਰਦੇਵ ਪ੍ਰਿੰਸ ਕਸੂਰਵਾਰ ਆ, ਅਸੀਂ ਇਹਦੀ ਗਲਤੀ ਕੱਢਾਂਗੇ। ਜੇ ਮੈਡਮ ਗਲਤ ਹੋਈ, ਅਸੀਂ ਉਹਦੇ ਖਿਲਾਫ ਕਾਰਵਾਈ ਡਟ ਕੇ ਕਰਾਵਾਂਗੇ।